ਜਲੰਧਰ ਦੇ ਵਿੱਚ ਜਿੱਥੇ ਤੁਹਾਨੂੰ ਪੋਰਸ਼ ਏਰੀਆ ਦੇਖਣ ਨੂੰ ਮਿਲਦੇ ਹੋਣਗੇ ਪਰ ਜਲੰਧਰ ਦਾ ਅੱਜ ਤੁਹਾਨੂੰ ਇੱਕ ਅਜੀਹਾ ਏਰੀਆ ਵੀ ਦਿਖਾਵਾਂਗੇ ਜਿੱਥੇ ਨਾ ਤਾਂ ਬਰਸਾਤ ਹੋਈ ਹੈ ਅਤੇ ਨਾ ਹੀ ਉਸ ਜਗ੍ਹਾ ਦੇ ਉੱਤੇ ਕਿਸੇ ਵੀ ਤਰੀਕੇ ਦਾ ਸੀਵਰੇਜ ਦੀ ਦਿੱਕਤ ਹੈ ਪਰ ਪਾਣੀ ਇਸ ਤਰੀਕੇ ਦੇ ਨਾਲ ਖੜਾ ਹੈ ਕਿ ਲੋਕਾਂ ਦੇ ਘਰ ਦੇ ਵਿੱਚ ਪਾਣੀ ਜਿਹੜਾ ਹੈ ਉਹ ਵੜਦਾ ਹੋਇਆ ਨਜ਼ਰ ਆ ਰਿਹਾ ਹੈ ਨਾ ਤਾਂ ਪ੍ਰਸ਼ਾਸਨ ਇਸ ਉੱਪਰ ਕਿਸੇ ਵੀ ਤਰੀਕੇ ਦੀ ਜਿਹੜੀ ਉਹ ਟਿੱਪਣੀ ਕਰ ਰਿਹਾ ਹੈ ਅਤੇ ਨਾ ਹੀ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਕਿਸੇ ਵੀ ਤਰੀਕੇ ਦਾ ਇਸ ਜਗ੍ਹਾ ਦਾ ਹੱਲ ਕੀਤਾ ਜਾ ਰਿਹਾ ਹੈ ਸਭ ਤੋਂ ਪਹਿਲਾਂ ਤੁਸੀਂ ਇਹ ਤਸਵੀਰ ਜ਼ਰੂਰ ਦੇਖੋ ਆ ਇਹ ਗਾਂਧੀ ਕੈਂਪ ਏਰੀਆ ਹੈ ਜਿਸ ਜਗ੍ਹਾ ਦੇ ਵਿੱਚ ਜੇਕਰ ਤੁਸੀਂ ਬੜੂਗੇ ਤੇ ਹਰੇਕ ਘਰ ਹਰੇਕ ਮੁਹੱਲਾ ਹਰੇਕ ਇਲਾਕਾ ਜਿਹੜਾ ਹੈਗਾ ਹੈ ਉਸ ਜਗ੍ਹਾ ਦੇ ਉੱਤੇ ਜਿਹੜਾ ਹੈ ਪਾਣੀ ਹੀ ਪਾਣੀ ਜਿਹੜਾ ਹੈ ਉਹ ਭਰਿਆ ਹੋਇਆ ਹੈ ਜੇਕਰ ਤੁਸੀਂ ਇਸ ਥਾਂ ਤੋਂ ਥੋੜਾ ਜਿਹਾ ਅੱਗੇ ਜੇਕਰ ਤੁਸੀਂ ਜਾਂਦੇ ਹੋ ਤਾਂ ਅੱਗੇ ਜਾਂਦੇ ਸਾਰ ਤੁਹਾਨੂੰ ਦਿਖਾਈ ਦੇਵੇਗਾ ਕਿ ਘਰਾਂ ਦੇ ਵਿੱਚ ਜਿਹੜਾ ਉਹ ਪਾਣੀ ਭਰਿਆ ਹੋਇਆ ਹੈ ਘਰਾਂ ਦੇ ਵਿੱਚ ਜੋ ਪੀਣ ਵਾਲਾ ਪਾਣੀ ਆ ਰਿਹਾ ਹੈ ਉਹ ਵੀ ਜਿਹੜਾ ਹੈ ਉਹ ਗੰਧਲਾ ਹੈਗਾ ਹੈ ਸੀਵਰੇਜ ਨਾਲੀਆਂ ਜਿਹੜੀਆਂ ਨੇ ਉਹ ਪੂਰੀਆਂ ਭਰੀਆਂ ਹੋਈਆਂ ਨੇ तकरीबन ਇੱਕ ਹਫਤੇ ਤੋਂ ਵੀ ਜ਼ਿਆਦਾ ਹੋ ਗਿਆ ਕਿਸੇ ਵੀ ਤਰੀਕੇ ਦੀ ਬਰਸਾਤ ਨਹੀਂ ਪਈ ਹੈ ਪਰ ਪਾਣੀ ਜੇਕਰ ਤੁਸੀਂ ਦੇਖੋਗੇ ਤੇ ਗੋਡਿਆਂ ਪਰ ਪਾਣੀ ਜਿਹੜਾ ਹੈ ਉਹ ਇਸ ਇਲਾਕੇ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗਾ ਲੋਕ ਕਾਫੀ ਲੰਬੇ ਸਮੇਂ ਤੋਂ ਪਰੇਸ਼ਾਨ ਨੇ ਲਗਾਤਾਰ ਪ੍ਰਸ਼ਾਸਨ ਨੂੰ ਵੀ ਕੋਹਾਰ ਲਗਾ ਚੁੱਕੇ ਨੇ ਲੋਕਾਂ ਵੱਲੋਂ ਹਰ ਇੱਕ ਤਰੀਕੇ ਦੀ ਜਿਹੜੀ ਹੈ ਉਹ ਗੱਲਬਾਤ ਵੀ ਕੀਤੀ ਗਈ ਇਹਨਾਂ ਦਾ ਇਹ ਵੀ ਕਹਿਣਾ ਹੈ ਕਿ ਅਸੀਂ ਆਪਣੇ ਪੱਖੋਂ ਜਿਹੜਾ ਉਹ ਪੈਸਾ ਲਗਾ ਕੇ ਕੰਮ ਕਰਾਉਣ ਨੂੰ ਤਿਆਰ ਆ ਪਰ ਕੰਮ ਕਰਨ ਦੇ ਲਈ ਇਸ ਜਗ੍ਹਾ ਦੇ ਉੱਤੇ ਕੋਈ ਵਿਅਕਤੀਤਾ ਆਵੇ ਪਰ ਹਲੇ ਤੱਕ ਕਿਸੇ ਵੀ ਤਰੀਕੇ ਦੀ ਜੜੀ ਉਹ ਸੁਮਾਈ ਨਹੀਂ ਹੋ ਰਹੀ ਆ ਜਲੰਧਰ ਦੇ ਵਿੱਚ ਤੁਸੀਂ ਬਹੁਤ ਪੋਰਸ਼ ਏਰੀਆ ਦੇਖੇ ਹੋਣਗੇ ਪਰ ਅੱਜ ਤੁਹਾਨੂੰ ਉਸ ਏਰੀਆ ਦੀ ਤਸਵੀਰ ਦਿਖਾ ਰਹੇ ਆ ਜਿਸ ਜਗ੍ਹਾ ਦੇ ਉੱਤੇ ਲੋਕ ਜਿਹੜੇ ਨੇ ਉਹ ਲਗਾਤਾਰ ਤੰਗ ਨੇ ਲੋਕ ਪਹੁੰਚੇ ਹੋਏ ਨੇ ਗਲਬਾਤ ਕਰਦੇ ਹੈਗੇ ਆ ਅੱਛਾ ਇਹ ਕਿੰਨੇ ਚਿਰ ਤੋਂ ਜਿਹੜਾ ਹੈਗਾ ਉਹ ਪਾਣੀ ਭਰਿਆ ਹੋਇਆ ਹੈ ਕਿਹੜਾ ਏਰੀਆ ਹੈ ਪਹਿਲਾਂ ਤੁਹਾਨੂੰ ਦੱਸੋ ਇਹ ਦਾ ਜੀ ਰਾਮਨਗਰ ਗਾਂਧੀ ਨਗਰ ਦਾ ਏਰੀਆ ਜਿਹੜਾ ਗਾਂਧੀ ਕੈਂਪ ਦਾ ਏਰੀਆ ਆ ਲਗਾਤਾਰ ਵੈਸੇ ਤਾਂ ਕਈ ਸਾਲਾਂ ਤੋਂ ਇਹ ਪ੍ਰੋਬਲਮ ਤੇ ਹੁਣ ਜਿਹੜਾ 6 ਮਹੀਨੇ ਤੋਂ ਲਗਾਤਾਰ ਪਾਣੀ ਜਿਹੜਾ ਰੁਕ ਨਹੀਂ ਰਿਹਾ ਐਦਾਂ ਹੀ ਤਲਾਬ ਲੱਗਾ ਰਹਿਦਾ ਆ ਲੋਕੀ ਬਿਮਾਰੀਆਂ ਵੀ ਲੱਗ ਰਹੀਆਂ ਆ ਪਰੇਸ਼ਾਨ ਆ ਦੋ ਬੱਚਿਆਂ ਦੀ ਪਹਿਲਾ ਮੌਤ ਹੋ ਚੁੱਕੀ ਆ ਤੇ ਕੋਈ ਵੀ ਪ੍ਰਸ਼ਾਸਨ ਧਿਆਨ ਨਹੀਂ ਦੇ ਰਿਹਾ ਅਸੀਂ 23 ਤਰੀਕ ਨੂੰ ਕਮਿਸ਼ਨਰ ਸਾਹਿਬ ਜੀ ਦੇ ਕੋਲ ਗਏ ਸੀ ਉਹਨਾਂ ਨੇ ਸਾਨੂੰ 5 ਦਿਨ ਦਾ ਟਾਈਮ ਦਿੱਤਾ ਸੀ ਜਦ ਕਿ ਹੁਣ 9 ਦਿਨ ਹੋ ਗਏ ਆ ਉਹ ਕਹਿੰਦੇ ਸੀ ਕਿ ਤੁਹਾਨੂੰ ਦੁਬਾਰਾ ਆਣਾ ਨਹੀਂ ਪੈਣਾ ਅਸੀਂ ਉਹਨਾਂ ਨੂੰ ਇਹ ਕਿਹਾ ਸੀ ਅਸੀਂ ਕਿਹਾ ਕਮਿਸ਼ਨਰ ਸਾਹਿਬ ਅਸੀਂ ਇਸ ਟਾਈਮ ਦਾਹ ਜਾਣੇ ਆਏ ਆ ਅਗਲੀ ਵਾਰ ਸਾਨੂੰ 1000 ਜਾਂ 1500 2000 ਨਾ ਹੋਣਾ ਪਵੇ ਕਿ ਤੁਸੀਂ ਇਹ ਗੱਲ ਨੂੰ ਗੌਰ ਕਰੋ ਤੇ ਉਹ ਕਹਿੰਦੇ ਨਹੀਂ ਜੀ ਤੁਹਾਨੂੰ ਨਹੀਂ ਆਉਣਾ ਪਊਗਾ ਹੁਣ ਆਪਾਂ ਜਈਆਂ ਨੂੰ ਸਾਰੇ ਨੂੰ ਕਾਲ ਕਰਦੇ ਪਏ ਕੋਈ ਵੀ ਸਾਡਾ ਫੋਨ ਨਹੀਂ ਚੱਕਦਾ ਪਿਆ ਇਸ ਟਾਈਮ ਜਦੋਂ ਅਸੀਂ ਉਹਨਾਂ ਦੇ ਕੋਲ ਵੀ ਜਾਂਦੇ ਆ ਨਹੀਂ ਅਸੀਂ ਕਰ ਦਿੰਦੇ ਆ ਕਰ ਦਿੰਦੇ ਆ ਹੁਣ ਜਿੱਦਾਂ ਹੁਣ ਅਸੀਂ ਉੱਥੇ ਗਏ ਸਾਡੇ ਜਿੰਨੇ ਵੀ ਆ ਮੁੰਡੇ ਕੋਲ ਖੜੇ ਇਹਨਾਂ ਨੇ ਆਪ ਕਈਆਂ ਚੱਕੀਆਂ ਕਿ ਅਸੀਂ ਆਪ ਕੰਮ ਕਰਦੇ ਸਾਨੂੰ ਦੱਸੋ ਫਿਰ ਉਹਨਾਂ ਜੀ ਸੀ ਵੀ ਸਗਾ ਉਹਨਾਂ ਨੇ ਆਪ ਹੀ ਇੱਕ ਮਨ ਸਾਈਡ ਦੇ ਜਾ ਜਾ ਕੇ ਆਪਣੇ ਆਪ ਹੀ ਕੋ ਸਰਬੂ ਸਰ ਕਰਦੇ ਆ ਜਿਹੜੀ ਕਿ ਸਾਡੇ ਤਿੱਕਰ ਤਾਂ ਕੋਈ ਗੱਲੇ ਨਹੀਂ ਆਉਣ ਦਿੰਦੇ ਹੈਗੇ ਜੇ ਅਸੀਂ ਪਾਣੀ ਪੀਣ ਵਾਲਾ ਮੰਗਦੇ ਆ ਤੇ ਫਿਰ ਸਾਨੂੰ ਆ ਗੰਦਗੀ ਝਲਣੀ ਪੈਣੀ ਆ ਜੇ ਅਸੀਂ ਇਹ ਗੰਦਗੀ ਨਹੀਂ ਚਲਦੇ ਤਾਂ ਸਾਨੂੰ ਪਾਣੀ ਨਹੀਂ ਪੀਣ ਵਾਲਾ ਮਿਲਣਾ ਹੈਗਾ ਤੇ ਆ ਬਾਕੀ ਇੱਕ ਗੱਲ ਹੋਰ ਇੱਥੇ ਸਾਡੇ ਨਾਲ ਹੀ ਛੱਪੜ ਵਾਲੀ ਸਾਈਡ ਆ ਤੇ ਉਧਰ ਵੀ ਬੜਾ ਮਾੜਾ ਹਾਲ ਆ ਪਤਾ ਨਹੀਂ ਮੈਨੂੰ ਲੱਗਦਾ ਘੱਟੋ ਘੱਟ 25 ਕਿ 30 ਸਾਲ ਹੋ ਗਏ ਉੱਥੇ ਸੜਕ ਨਹੀਂ ਬਣੀ ਉੱਥੇ ਦੇਖੋ ਹੌਜੀਆਂ ਦਾ ਮਾੜਾ ਹਾਲ ਆ ਇੱਥੇ ਵੀ ਆਹੀ ਚੀਜ਼ ਆ ਪਤਾ ਨਹੀਂ ਕਿੰਨੇ ਸਾਲ ਤੋਂ ਇਹ ਲੋਕ ਇਸ ਬਿਮਾਰੀ ਦੀ ਮਾਰ ਚੱਲ ਰਹੇ ਆ ਤੇ ਪ੍ਰਸ਼ਾਸਨ ਇਹਨਾਂ ਵੱਲ ਕੋਈ ਧਿਆਨ ਨਹੀਂ ਦੇ ਰਿਹਾ ਦੇ ਰਿਹਾ ਹੈਗਾ ਇੱਥੇ ਸਰਕਾਰ ਆਈਆਂ ਗਈਆਂ ਅਜੇ ਟਿੱਕਰ ਜਿਹੜੇ ਸਾਡੇ ਮੌਜੂਦਾ ਜਿਹੜੇ ਸਾਡੇ ਕੀ ਐਮਐਲਏ ਆਪਾਂ ਇੱਥੇ ਪਾਰਟੀ ਬਾਜੀ ਨਹੀਂ ਕਰਨ ਆਏ ਹੈਗੇ ਪਹਿਲੀ ਗੱਲ ਤਾਂ ਇਹ ਆ ਪਰ ਸਾਡਾ ਫਰਜ਼ ਬਣਦਾ ਜਿਸ ਬੰਦੇ ਨੂੰ ਅਸੀਂ ਜਤਾਇਆ ਜਿਹੜੇ ਸਾਡੇ ਐਮਐਲਏ ਆ ਜਾਂ ਕੌਂਸਲਰ ਆ ਕਿਉਂ ਨਹੀਂ ਸਾਡਾ ਆ ਕੇ ਸਾਰ ਲੈ ਰਹੇ ਜਿੱਦਣ ਦਾ ਕੌਂਸਲਰ ਇੱਥੇ ਆਪਣੇ ਐਮਐਲਏ ਸ਼੍ਰੀ ਅਵਤਾਰ ਹੈਨਰੀ ਜੀ ਜਿਹੜੇ ਬਣੇ ਆ ਅਜੇ ਟਿੱਕਰ ਸਾਡੇ ਰਾਮਨਗਰ ਦੇ ਵਿੱਚ ਉਹਨਾਂ ਨੇ ਫੇਰ ਹੀ ਨਹੀਂ ਪਾਈ ਮੈਂ ਕਹਿੰਦੀ ਆ ਜੌਣ ਮੈਨੂੰ ਇੱਦਾਂ ਪਾਣੀ ਵਿੱਚੋਂ ਨੰਘ ਕੇ ਥਾਣ ਸਾਡੇ ਬੱਚੇ ਜਿਹੜੇ ਯੂਨੀਫਾਰਮਾਂ ਦੇ ਵਿੱਚ ਜਾਂਦੇ ਆ ਬਿਮਾਰੀਆਂ ਦੀ ਮਾਰ ਚੱਲਦੇ ਪਏ ਇੱਕ ਤਾਂ ਗਰੀਬ ਬਲੋਗ ਹੈ ਤੇ ਹੋ ਰਿਹਾ ਆ ਜਿਹੜੇ ਜਿਨ੍ਹਾਂ ਨੇ ਦੁਕਾਨਾਂ ਪਾਈਆਂ ਆ ਉਹ ਵਿਚਾਰੇ ਰੋਣ ਲੱਗੇ ਹੋਏ ਆ ਕਿ ਸਾਡਾ ਮਾਲ ਨਹੀਂ ਵਿਕਦਾ ਪਿਆ ਹੈਗਾ ਤੇ ਮਾਰ ਚੱਲਦੇ ਪਏ ਆ ਤੇ ਮੈਂ ਇਹ ਪ੍ਰਸ਼ਾਸਨ ਅੱਗੇ ਮੈਂ ਇਹ ਚਾਹੁੰਦੀ ਆ ਕਿ ਤੁਸੀਂ ਜਦੋਂ ਵੋਟਾਂ ਹੁੰਦੀਆਂ ਉਦੋਂ ਤਾਂ ਜੀ ਅਸੀਂ ਆਹ ਕੰਮ ਕਰਾਂਗੇ ਉਸ ਤੋਂ ਬਾਅਦ ਕੀ ਹੁੰਦਾ ਕਿ ਤੁਸੀਂ ਇਹ ਆਰਮਨਗਰ ਗਾਂਧੀ ਨਗਰ ਵਾਲਿਆਂ ਦੀ ਕਦੀ ਸਾਰ ਨਹੀਂ ਲਈ ਤੇ ਤੁਸੀਂ ਇੱਕ ਵਾਰ ਚੱਲ ਕੇ ਦੇਖੋ ਕਿੰਨੇ ਸਾਲ ਤੋਂ ਇੱਥੇ ਗੰਦਗੀ ਜਿਹੜੀ ਆ ਮਾਰ ਚੱਲਦੇ ਪਏ ਆ ਇਹ ਲੋਗ ਬਹੁਤ ਹੀ ਮਾੜੀ ਹਾਲਤ ਹੋਈ ਪਈ ਆ ਜੇਕਰ ਇੱਥੇ ਸਾਨੂੰ ਤਾਂ ਡਰਿਆ ਕਿ ਕਿਤੇ ਕੋਈ ਐਦਾਂ ਦੀ ਜਾਨਲੇਵਾ ਬਿਮਾਰੀ ਨਾ ਫੈਲ ਜਾਵੇ ਕਿ ਸਾਡੇ ਲੋਕਾਂ ਨੂੰ ਇੱਥੇ ਘਰ ਵੇਚਣੇ ਪੈ ਜਾਣ ਥੈਂਕ ਯੂ ਧੰਨਵਾਦ ਅੱਛਾ ਤੂੰ ਮਾਦਾ ਤੁਸੀਂ ਇੱਥੇ ਰਹਿੰਦੇ ਹੋ ਕਾਫੀ ਚਿਰ ਤੋਂ ਕਿੰਨੇ ਕ ਸਮੱਸਿਆ ਦੇਖਣੀ ਪੈਂਦੀ ਹੈ ਰੋਜ਼ ਰੋਜ਼ ਦੇਖਣੇ ਪੈਂਦੀ ਆ ਅੱਧਾ ਦੇਖੋ ਜਾ ਕੇ ਕਿੰਨਾ ਕਿੰਨਾ ਨੰਨਾ ਨਾ ਪਾਣੀ ਆ ਜਿਹੜਾ ਨੰਘ ਆਂ ਨਾ ਨੰਗਣ ਆ ਪਿਆਰ ਗਲਗੇ ਰਹਿਣਾ ਨੰਗੇ ਜਾਂਦਾ ਨਹੀਂ ਤੇ ਉਹ ਕਰਨਾ ਚਾਹੀਦਾ ਨਾ ਹਲ ਕਰਨਾ ਚਾਹੀਦਾ ਬੋਟਾ ਲਾਂਦੇ ਨਾ ਬੋਟਾ ਵਾਤੇ ਧੋੜਦੇ ਨੇ ਕਹਿ ਲਈਂ ਧੋੜ ਦੇ ਬੋਟਾ ਵਾਤੇ ਧੋੜ ਦੇ ਆਹ ਜੋ ਹੈ ਮਸਲਾ ਕੀ ਉਹਨੇ ਕਰਦਾ ਗੰਦਾ ਪਾਣੀ ਪੁਲਾਉਂਦੇ ਆ ਲੋਕਾਂ ਨੂੰ ਕਿਸਬਤ ਤੇ ਪਰ ਬੋਟਾ ਲੈ ਆਣ ਅੰਦਰੋਂ ਬੋਟਾ ਕਿਸਬਤ ਲੈ ਆਣ ਦੇਣਾ ਜਿਹੜਾ ਅਸਲ ਮਸਲਾ ਨਹੀਂ ਕਰਵਾ ਤੇ ਫੇਰ ਆਂਦੇ ਧੋੜਦੇ ਇਹ ਛੋਟਣਾ ਚਾਹੀਦਾ ਗਰੀਬ ਚਿੰਤਾ ਨਾ ਲੋਕਾਂ ਨੂੰ ਮਾਰਨਾ ਲੋਕਾਂ ਦੇ ਅੰਦਰ ਜੀ ਪਾਣੀ ਜਾਂਦਾ ਜਾਂਦਾ ਕਹਿੰਦਾ ਲੋਕਾਂ ਦੇ ਬਾਲਾ ਟਿਕ ਤੇ ਪੀਣਾ ਇਹ ਨਹੀਂ ਤਾਂ ਤਮਾਸ਼ਾ ਕੋਈ ਵੀ ਜਿਆਦੀ ਆ ਕੇ ਦੇਖਣਾ ਚਾਹੀਦਾ ਨਾ ਉਹ ਨੰਨਾ ਪਾਣੀ ਨੰਕੇ ਆਇਆ ਹੁਣ अच्छा तो का प्यार सारे गल गए देना अच्छा ਤੁਸੀਂ ਮਿਊਨਿਸਪਲ ਕਾਰਪੋਰੇਸ਼ਨ ਪਾਣੀ ਅੰਦਰ ਵੜ ਗਿਆ ਸਾਰਾ ਮੇਰੇ ਅੰਦਰ ਵੜ ਗਿਆ ਗੰਦਾ ਪਾਣੀ ਉਹ ਹੁਣ ਕੱਢਿਆ ਤਾਂ ਕਿੰਨਾ ਕਿੰਨਾ ਪਾਣੀ ਦਾ ਪਿਆਰ ਗਲ ਗਿਆ ਦੇਣਾ ਅੱਛਾ ਕੋਈ ਕੰਪਲੇਂਟ ਕੰਪਲੇਂਟ ਕੀਤੀ ਹੈ ਮਹੱਲੇ ਦੇ ਆ ਨੇ ਇਸ ਚੀਜ਼ ਨੂੰ ਲੈ ਕੇ ਤਾਂ ਪ੍ਰਧਾਨਾ ਨੂੰ ਹੋਣਾ ਚਾਹੀਦਾ ਨਾ ਕਿ ਨਵਾਰ ਕੀਤੀ ਹੈ ਜਨੇ ਕੋਈ ਸੁਨਾਇਂ ਦਿੰਦਾ ਸੁਨਾਇਂ ਵੀ ਦੇਣੀ ਚਾਹੀਦੀ ਐ ਨਾ ਬੰਦੇ ਨੇ ਜੇ ਜੈ ਸੁਨਾਇਂ ਨਹੀਂ ਦਿੰਦੇ ਤਾਂ ਫਿਰ ਵੋਟਾਂ ਘਾਲੇ ਲੈ ਆਣ ਦੇਣਾ ਕਿਸ ਵਾਤੇ ਵੋਟਾਂ ਲੈ ਆਣ ਆਣ ਦੇਣਾ ਜੇ ਗਰੀਬ ਜਨਤਾ ਨੂੰ ਸੁਨਾਇਂ ਨਹੀਂ ਦੇਣੀ ਤੇ ਕਾਲਾ ਵਾਤਾ ਕਰ ਦੇਣਾ ਫਿਰ ਫਿਰ ਵੋਟਾਂ ਨਾ ਲੈਣ ਫਿਰ ਜੇ ਗਰੀਬ ਪਰੇ ਲੋਕਾਂ ਨੂੰ ਡੋਬ ਬਣਾਇਆ ਵਿੱਚ ਤੇ ਨਾ ਨਾ ਪਾਣੀ ਕੱਢਿਆ ਵੇ ਅੰਦਰੋਂ अच्छा तो ओगरी பஞ்சਿੰ ਤਾਂ ਕੋਈ ਨਹੀਂ ਸੁਣਨੀ ਕਹੀ ਨਹੀਂ ਬਰਸਾਤ ਦੇ ਵਿੱਚ ਫਿਰ ਦਿਨ ਕਿਹੋ ਜਿਹੇ ਹੁੰਦੇ ਨੇ ਜਦੋਂ ਹੁਣ ਬਰਸਾਤ ਬਰਸਾਤ ਇਹਨਾਂ ਦਾ ਪਾਣੀ ਹੁੰਦਾ ਆ ਪੁੱਤਰ ਇਹਨਾਂ ਦਾ ਪਾਣੀ ਅੰਦਰ ਜਾਂਦਾ ਆ ਬਰਸ਼ਾਂਤਾਂ ਵਿੱਚ ਅੱਛਾ ਉਹ ਪਾਣੀ ਕਿੰਨਾ ਕੱਢਿਆ ਬਬਾ ਮਾ ਕਿੰਨੀ ਹੋ ਗਈ ਮੇਰੀ ਗੱਲ ਸੁਣੋ ਕਈ ਸਾਲ ਹੋ ਗਏ ਮੈਨੂੰ ਲੱਗਦਾ 30 ਤੋਂ 40 ਸਾਲ ਹੋ ਗਏ ਜਿਹੜੇ ਕਿ ਪਾਣੀ ਵਾਲੇ ਜਿਹੜੇ ਪਾਏ ਪਿਆ ਉਹ ਪਏ ਹੋਏ ਆ ਅੰਦਰ ਗਲੇ ਪਏ ਆ ਤੇ ਉਹ ਜਦੋਂ ਟੁੱਟ ਕੇ ਪਾਣੀ ਇਹ ਗੰਦਾ ਰਲਦਾ ਤੇ ਲੋਕਾਂ ਤੱਕਰ ਪਹੁੰਚਦਾ ਗੰਦਾ ਪਾਣੀ ਹੁਣ ਵੀ ਤੁਸੀਂ ਕਿਸੇ ਵੀ ਘਰ 'ਚ ਮੋਟਰ ਲਾ ਕੇ ਦੇਖੋ ਤੁਹਾਨੂੰ ਇੰਨੀ ਕ ਬਦਬੂ ਆਉਣੀ ਆ ਨਾ ਕਈ ਸਾਲ ਹੋ ਗਏ ਆ ਜਿਹੜੇ ਸਾਡੇ ਕਿਸੇ ਨੇ ਸਾਰ ਨਹੀਂ ਲਈ ਕੀ ਗੱਲ ਸਾਡੇ ਸਾਡੇ ਆਮ ਨਗਰ ਦੇ ਵਿੱਚ ਕੋਈ ਐਮ ਐਲ ਏ ਨਹੀਂ ਬਣਦਾ ਕੋਈ ਕਾਉਂਸਲਰ ਨਹੀਂ ਬਣਦਾ ਸਾਡੇ ਲਈ ਕੋਈ ਗਰੰਟੀ ਹੈ ਨਹੀਂਗੀ ਫਿਰ ਆਪਾਂ ਤਾਂ ਇਹ ਕਹਾਂਗੇ ਅੱਗੇ ਤੋਂ ਆਪਾਂ ਸਾਰਾ ਮੁੱਲਾ ਕਹਿ ਰਹੇ ਆ ਪਾਰਟੀਵਾਦੀ ਕੋਈ ਨਹੀਂ ਹੈਗੀ ਆਪਾਂ ਕੋਈ ਵੀ ਬੋਰਡ ਨਹੀਂ ਪਾਉਣੀ ਹੈਗੀ ਅੱਜ ਜੇ ਸਾਡੀ ਸੁਣਵਾਈ ਨਾ ਹੋਈ ਆਉਣ ਵਾਲੇ 1-2 ਦਿਨਾਂ ਦੇ ਵਿੱਚ ਸਾਡੇ ਜਿੰਨਾ ਵੀ ਸਾਡਾ ਆਰਮਨਗਰ ਗਾਂਧੀ ਕੈਂਪ ਆ ਸੜਕ ਜਾਮ ਕੀਤੀ ਜਾਊਗੀ ਅੱਛਾ ਮਾਤਾ ਇੱਥੇ ਮੈਂ ਸੁਣਿਆ ਮੋਤਾ ਵੀ ਹੋਗੀਆਂ ਨੇ ਗੰਦੇ ਪਾਣੀ ਜੇ ਪਾਣੀ ਨਾ ਪੁੱਤਰ ਮੋਤਾ ਬਹੁਤ ਹੋਈਆਂ ਨੇ ਟੈਗਨੋਰ ਲੋਕਾਂ ਦੀ ਸੁਣਾਈ ਤਾਂ ਦੇਣੀ ਚਾਹੀਦੀ ਹੈ ਨਾ ਲੋਕਾਂ ਨੂੰ ਸੁਣਨੇ ਵੀ ਚਾਹੀਦੀ ਹੈ ਨਾ ਜੇ ਸੁਣਨੇ ਨਹੀਂ ਤਾਂ ਫਿਰ ਬੋਟਾ ਕਰਵਾਤ ਲੈ ਆਣ ਦੇਣਾ ਫਿਰ ਉਹਨਾਂ ਨੂੰ ਇਹੋ ਪਾਣੀ ਦੇ ਵਿੱਚ ਗਡਰ ਦੇ ਵਿੱਚ ਡੋਪਣਾ ਇਹ ਜਿੱਤੇ ਇਹ ਉਹ ਘਟਨਾ ਚੋਪਣਾ ਜੇ ਨਹੀਂ ਸੁਣਾਈ ਜਾਂਦੇ ਤੇ ਨਹੀਂ ਕਰਦੇ ਤੇ ਬੋਟਾਂ ਮੰਗਣ ਵੇਲੇ ਤਾਂ ਬੜੇ ਲੀਡਰ ਆ ਜਾਂਦੇ ਨੇ ਕਹਿੰਦੇ ਵੀ ਆਈ ਬੋਟਾਂ ਪਾ ਲੈਣ ਚਲੋ ਜੀ ਬੋਟਾਂ ਪਾ ਲੈਣਿਆ ਤਾਂ ਹੁਣ ਤਾਂ ਹੁਣ ਨਾ ਹੋਣਾ ਚਾਹੀਦਾ ਹੁਣ ਲੀਡਰ ਆਣਾ ਚਾਹੀਦਾ ਵੇਖੋ ਕੀ ਹਾਲ ਹੈ ਇਹਨਾਂ ਨੇ ਪਾਣੀ ਨੰਗਣ ਕਿਹਦੇ ਮਾਲ ਹੋ ਜਾਂਦਾ ਪਿਆ ਇਹਨਾਂ ਦੀ ਤਾਂ ਸੋਣ ਆਹਹ ਆਪਣੀ ਸਮੱਸਿਆ ਦੱਸੋ ਇਹ ਸਿਆ ਦਾ ਢੀ ਇਹ ਕਰੋ ਲੋਕਾਂ ਨੂੰ ਗੱਲ ਇਹ ਗੰਦਾ ਪਾਣੀ ਆ ਨੰ ਉਹ ਜਾ ਕੇ ਦੇਖੋ ਕਿੰਨਾ ਕਿੰਨਾ ਪਾਣੀਆ ਪੁੱਤਰ ਹੋਏ ਦਾ ਇਹਨਾਂ ਨੇ ਪਾਣੀ ਨੰਗਣ ਦੇ ਰਿਆ ਅੱਛਾ ਤੁਸੀਂ ਕਹਿ ਰਹੇ ਹੋ ਬੜੀ ਸਮੱਸਿਆ ਹੈਗੀ ਹੈ ਪਾਣੀ ਕਰ ਸਾਰੇ ਬੱਚੇ ਬਿਮਾਰ ਹਨ ਟੱਟੀਆਂ ਉਲਟੀਆਂ ਸਾਰਿਆਂ ਨੇ ਲੱਗੀਆਂ ਨੇ ਅੱਜ ਕਿੰਨੇ ਦਿਨ ਹੋ ਗਏ ਸਾਨੂੰ ਪ੍ਰਧਾਨ ਕੋਲ ਵੀ ਜਾਂਦੇ ਕੋਈ ਕੰਜਰ ਸਾਡੇ ਸੁਣਦਾ ਨਹੀਂ ਉਹ ਜਦੋਂ ਅੰਦਰ ਸਾਡੇ ਹੱਥ ਜੋੜਦੇ ਤਾਂ ਅਸੀਂ ਜਾਣ ਸਾਡੇ ਕੋਲ ਬੁੰਡ ਕਰ ਛੱਡਦੇ ਨੇ ਇਹਨਾ ਮਰ ਜਾਲਿਆ ਸੜਕ ਤੇ ਕੰਜਰ ਮਰ ਜਾਲਾ ਤਰਾਸੇ ਨਾ ਹੀ ਜਾ ਤੁਰ ਜਾ ਬੋਟਾਲਾਂ ਅੰਜੋਗੇ ਤੇ ਨਾ ਹੀ ਇਹਨਾਂ ਬੋਟਾ ਪਾਣੀ ਜਿਹੜਾ ਸਾਡੇ ਦੋ ਲੈ ਆਏਗਾ ਨਾ ਹੁਣ ਅਸੀਂ ਉਹਨੂੰ ਜੁੱਤੀਆਂ ਮਾਰ ਕੇ ਕੱਢਣਾ ਹੋਵੇ ਜੇ ਨਾ ਕੱਢ ਤਾਂ ਆ ਗੱਲ ਕਰਾਂ ਪਾਣੀ ਬੜਾ ਮੈਂ ਦੇਖਿਆ ਬਰਸਾਤਾ ਦੇ ਵਿੱਚ ਇਕੱਠਾ ਹੁੰਦਾ ਨੇ ਹੋ ਗਿਆ ਪਾਣੀ ਖੜਾ ਆਹੀ ਬੱਚੇ ਉਤਮੋਂ ਤੇ ਜਾ ਕੇ ਛੱਟ ਕੇ ਆਣੇ ਬੱਚੇ ਸਕੂਲਾਂ ਚ ਜਾਓ ਹਟ ਘਰ ਜਾ ਕੇ ਦੇ ਲੋ ਸਾਰੇ ਬੱਚੇ ਬਿਮਾਰ ਪੇੜੇ ਅੱਛਾ ਤੇ ਸਕੂਲ ਵੀ ਹੈਗਾ ਇਹ ਸਕੂਲ ਵੀ ਹੈਗਾ ਸਕੂਲ ਦੋ ਤਿੰਨ ਨੇ ਹੱਥੇ ਇੱਕ ਥੋੜਾ ਅੱਛਾ ਇਹ ਕਿ ਦੋ ਤਿੰਨ ਸਕੂਲ ਨੇ ਸਾਰੇ ਬੱਚੇ ਇੱਧਰ ਜਾਂਦੇ ਵਰਦੀਆਂ ਪਾੜ ਕੇ ਤੇ ਘਰ ਆ ਜਾਂਦੇ ਨੇ ਫੇਰ ਅੱਛਾ ਇਹਨਾਂ ਨੂੰ ਮਰ ਜਾਣਾ ਨੂੰ ਆਪਣੀ ਥਾ ਸ਼ਰਮ ਨਹੀਂ ਆ ਗਈ ਮੇ ਸ਼ਰਮ ਕੀ ਜੁੰਦੀ ਐ ਲਈ ਬੋਰਡ ਲਾਂ ਜਾਂਦੇ ਤਾਂ ਹੱਥ ਜੋੜ ਰਿਆਣਾਗੇ ਕਹੀਆ ਕੰਮ ਤੇ ਕਰਾਈ ਐ ਫਿਰ ਬਰਸਾਤ ਦੇ ਵਿੱਚ ਮਤਲਬ ਸਕੂਲ ਬੰਦ ਹੋ ਜਾਂਦੇ ਨੇ ਪਾਣੀ ਵੜਦਾ ਇਹਨਾਂ ਦਾ ਪਾਣੀ ਸਾਡੇ ਇੰਦਰਾਂ ਚ ਵੜ ਗਿਆ ਦੇ ਈ

ਹੜੇ ਕੋਲ ਅਟਿਕ ਬੰਦਾ ਹੈ ਕਿਹੜਾ ਬੰਦਾ ਨੇ ਛੱਡਿਆ ਆਣ ਵਾਸਤੇ ਦੱਸਣ ਕਿਹੜਾ ਬੰਦਾ ਸਾਡੇ ਅੱਗੇ ਮੋਹਤਵੇ ਰੋ ਕਰਨ ਬਈ ਗੱਲ ਕਰੀਏ ਐਮ ਐਲ ਏ ਐਮ ਪੀ ਕੋਈ ਨਹੀਂ ਆਇਆ ਇੱਥੇ ਕੋਈ ਕੰਜਰ ਨਹੀਂ ਮਰਿਆ ਇੱਥੇ ਕੋਈ ਨਹੀਂ ਮਰਿਆ ਨਾ ਕੋ ਬੀ ਜੀ ਪੀ ਵਾਲਾ ਨਾ ਕੋ ਝਾੜੂ ਵਾਲਾ ਤੇ ਨਾ ਕੋ ਪੰਜੇ ਵਾਲਾ ਕੋਈ ਨਹੀਂ ਮਰਿਆ ਇੱਥੇ ਜੇ ਮਾਨ ਸਾਹਿਬ ਤਾਂ ਕਹਿੰਦੇ ਨੇ ਕਿ ਬਈ ਮੈਂ ਤਾਂ ਪੰਜਾਬ ਦੇ ਹਰੇ ਕੋਨੇ ਦੇ ਵਿੱਚ ਸਫਾਈ ਜਲੰਧਰ ਦੇ ਵਿੱਚ ਮੈਂ ਰਹਿਣ ਚੱਲੇ ਆਂ ਦੀ ਪੂਛੜੀ ਕਮਾ ਕੇ ਸੋਣਾ ਮਾਰਾਂ ਆ ਕਿਉਂ ਨਾ ਆਕਾ ਥਲੇ ਆਲੀ ਕੂਚ ਦੇ ਕਮਾਗੋ ਦੇ ਹੱਥੀਂ ਫੜਾਵਾਂ ਕੀ ਕਰਦਾ ਪਿਆ ਤੁਹਾਡੇ ਵਾਸਤੇ ਕੀ ਕੀਤਾ ਹੋ ਅਸੀਂ ਹੁਣ ਜਿਤਾ ਆਵੇ ਕੀ ਕੀਤਾ ਨੇ ਐ ਕਿ ਬੋਟਾ ਨਹੀਂ ਪਾਉਂਗੇ ਕਿਸੇ ਅਸੀਂ ਕਹੇ ਬੋਡਰੀ ਪਾਣੀ ਜਿਹੜਾ ਮਰਜੀ ਆਵੇ ਭਾਵੇਂ ਅਮਲਾ ਆਇਆ ਤੇ ਭਾਵੇਂ ਬੀਆ ਪੀਆ ਵਾਲਾ ਤੇ ਭਾਵੇਂ ਪੰਜੇ ਵਾਲਾ ਆਵੇ ਜਿਹੜਾ ਮਰਜੀ ਭਾਵੇਂ ਝਾੜੂ ਵਾਲਾ ਆਵੇ ਕੁੱਤਾ ਕਿਸੇ ਦੇ ਬੋਟਰੀ ਪਾਣੀ ਜਿਹੜਾ ਮਰਜੀ ਆਵੇ ਅਸੀਂ ਤਾਂ ਕਹਿੰਦੇ ਆ ਕੋਈ ਆਜ ਤਾਂ ਸਹੀ ਹੱਥੋਂ ਤਾਂ ਕਰ ਸਾਡੇ ਇਹ ਤਾਂ ਸਹੀ ਫੇਰ ਉਹ ਤਾਂ ਸਹੀ ਹੈ ਸਵਾਲ ਜੇ ਉਹਨੂੰ ਛਿੱਤਰ ਮਾਰ ਮਾਰ ਕੇ ਨਾ ਕੱਢਿਆ ਹਸ ਤਾਂ ਗੱਲ ਕਰੀਏ ਕਿ ਤੁਸੀਂ ਇਕੱਠੀਆਂ ਕਰਕੇ ਲਿਆਣੀਆਂ ਹੈ ਨਾ ਕਿ ਆਣ ਕੇ ਬੋਲਣ ਤਾਂ ਸਹੀ ਹੈ ਨਾ ਇਹ ਨਾ ਪਾਣੀ ਹੈਗਾ ਅੱਗੇ ਲੱਗਣਾ ਅੱਗੇ ਜਾ ਕੇ ਉੱਥੇ ਕਰ ਲੈਣਾ ਪੱਲੇ ਮੇਰੇ ਕਹਾ ਮਾੜਾ ਜਿੰਨਾ ਬੱਦਲ ਹੁੰਦੇ ਪੈ ਗਏ ਨਾ ਸਾਰਾ ਅੰਦਰ ਜਾਣਾ ਪਾਣੀ ਲੋਕਾਂ ਦੇ ਅੰਦਰ ਜਾ ਕੇ ਵੜ ਜਾਣਾ ਲੋਕਾਂ ਦੇ ਘਰ ਬੋਰੀਆਂ ਲੱਪਣੇ ਕਿੱਥੇ ਲਾਈਏ ਲਿਆ ਕੇ ਬੋਰੀਆਂ ਇੱਥੇ ਪਾਣੀ ਅੰਦਰ ਜਾਂਦਾ ਹੈਗਾ ਲੋਕਾਂ ਦੇ ਬੈਟ ਗਿੱਲੇ ਸਾਰੇ ਕੰਮ ਗਿੱਲੇ ਹੈ ਗੰਦਾ ਪਾਣੀ ਉਹ ਪੀਣ ਨੂੰ ਮਿਲਦਾ ਲੋਕਾਂ ਦੇ ਟੱਟੀਆਂ ਰੁੜਦੀਆਂ ਜਾਂਦੀਆਂ ਸਾਡੇ ਘਰ ਕੋਈ ਪ੍ਰਾਣਾ ਨਹੀਂ ਆਉ ਅੱਜ ਵੀ ਇਹਨਾਂ ਦੇ ਘਰੋਂ ਅੱਛਾ ਇੰਨਾ ਬੁਰਾ ਹਾਲ ਹੋਇਆ ਦਾ ਆ ਕੇ ਦੇਖਾਂ ਤਾਂ ਸਹੀ ਹੁਣ ਤਾਂ ਕੋਈ ਨਹੀਂ ਆਂਦਾ ਹੈ। ਪਾਣੀ ਦੇ ਵਿੱਚ ਪਾਣੀ ਪੂਰਾ ਬੜਿਆ ਹੋਇਆ ਹੈ। ਪਾਣੀ ਵੜ ਜਾਣਾ ਹੁਣੇ ਦੇਖਿਆ ਚਾਰ ਛਿੱਟਾਂ ਪੈ ਲੈਣ ਦੋ ਸਹੀ ਤੁਸੀਂ। ਜਦੋਂ ਵੜਿਆ ਸੀ ਉਦੋਂ ਵੀ ਨਹੀਂ ਕੋਈ ਆਇਆ ਦੇਖਣ ਵਾਸਤੇ। ਅੱਜ ਪ੍ਰਸ਼ਾਸਨ ਹਰੇਕ ਪੱਖੋ ਜਿਹੜਾ ਹੈਗਾ ਉਹ ਕਹਿੰਦਾ ਕਿ ਭਈ ਅਸੀਂ ਕੰਮ ਕਰ ਲਾਂਗੇ, ਆਹ ਚੀਜ਼ਾਂ ਕਰ ਲਾਂਗੇ ਪਰ ਇੱਦਾਂ ਸਾਡੇ ਇੱਥੇ ਤਾਂ ਕੋਈ ਨਹੀਂ ਹੁੰਡਿਆ ਦਾ। ਇੱਥੇ ਕੋਈ ਨਹੀਂ ਹੁੰਡਿਆ ਦਾ। ਸਾਨੂੰ ਚਾਹੀਦਾ ਪਾਣੀ ਸਾਫ਼ ਮਿਲੇ। ਇਹ ਤਾਂ ਪਾਣੀ ਨਿਕਲਣਾ ਚਾਹੀਦਾ ਵਸ ਭਾਜੀ ਗਾਂਧੀ ਕੈਂਪ ਦੀਆਂ ਦੋ ਹੀ ਸਮੱਸਿਆਵਾਂ ਹੈ ਅੱਜ ਤੱਕ ਉਹੀ ਨਹੀਂ ਸੋਲਵ ਹੋਈਆਂ ਇੱਕ ਸਾਫ਼ ਪਾਣੀ ਦੀ ਇੱਕ ਗੰਦੇ ਪਾਣੀ ਦੀ ਭਾਜੀ ਬਾਕੀ ਦੀ ਆਪਾਂ ਕੀ ਸੋਲਵ ਕਰਾਣੀਆਂ ਕੋਈ ਅੱਡੀ ਹੋਰ ਹੈ ਹੀ ਨਹੀਂ ਸਿਰਫ ਦੋ ਹੀ ਐ ਸਰਕਾਰੀਆਂ ਉਹੀ ਨਹੀਂ ਹੁੰਦੀਆਂ ਪਈਆਂ ਉਹੀ ਨਹੀਂ ਹੋ ਰਹੀਆਂ ਬਸ ਬਸ ਸਾਰੇ ਤਮਾਸ਼ਾ ਦੇਖ ਰਹੇ ਆ ਭਾਜੀ ਜਾਂਦੇ ਆ ਫੋਟੋ ਖਿਜਦੇ ਆ ਪਾ ਦਿੰਦੇ ਆ ਕੰਮ ਹੁੰਦਾ ਨਹੀਂ ਪਿਆ ਕੁਝ ਵੀ ਨਹੀਂ ਹੋ ਰਿਹਾ ਭਾਜੀ ਜ਼ੀਰੋ ਐ ਜ਼ੀਰੋ ਜ਼ੀਰੋ ਹੋ ਰਿਹਾ ਕੰਮ ਢੱਡਾ ਸਾਹਿਬ ਦੀ ਫੋਟੋ ਚਾ ਕੇ ਗਏ ਨੇ ਵੀ ਹੈ ਕੰਮ ਹੋ ਗਿਆ ਪਰਸੂ ਢੱਡਾ ਸਾਹਿਬ ਆਈ ਅਥੇ ਜੀ ਮੈਂ ਪੈਪ ਪੁਆਤੇ ਨੇ ਖਬਰ ਚ ਫੋਟੋਆਂ ਲੱਗੀਆਂ ਇਹ ਦੇ ਲਓ ਪਰਸੂ ਦਾ ਹਾਲ ਅਸੀਂ ਕਮਿਸ਼ਨਰ ਕੋਲ ਵੀ ਗਏ ਆ ਉਹਦੇ ਕੋਲ ਵੀ ਐਪਲੀਕੇਸ਼ਨ ਦਿੱਤੀ ਹੈ 28 ਤਰੀਕ ਨੂੰ ਅਸੀਂ ਪੂਰਾ ਮਹੱਲਾ ਗਿਆ ਸੀ ਐਪਲੀਕੇਸ਼ਨ ਦੇ ਕੇ ਕਮਿਸ਼ਨਰ ਸਾਹਿਬ ਨੂੰ ਉਹਦੇ ਚ ਕੋਈ ਹੱਲ ਨਹੀਂ ਹੋਇਆ ਅੱਜ ਆਪਾਂ ਇੱਕਜੁੱਟ ਹੋ ਕੇ ਮਹੱਲਾ ਸਾਰਾ ਇਕੱਠਾ ਹੋ ਕੇ ਤੇ ਆਪਾਂ ਜਿਹੜਾ ਟੂ ਵਲੇ ਉਹ ਸਟਾਰਟ ਕਰਵਾ ਕੇ ਆਏ ਆ ਉਹ ਵੀ ਜਦੋਂ ਜਗਤੀ ਨਾਲ ਅੱਜ ਉਹਨਾਂ ਨੂੰ ਕਿਹਾ ਸੀ ਵੀ ਜੀ ਅੱਜ ਦੁਪਹਿਰ ਤੋਂ ਬਾਅਦ ਜੇ ਸਾਡਾ ਨਾ ਹਲ ਹੋਇਆ ਤੇ ਇਹ ਵਰਕਸ਼ਾਪ ਜਮ ਕੀਤਾ ਜਾਏਗਾ ਉਹਦੇ ਵਿੱਚ ਕੋਈ ਵੀ ਕੋਈ ਲੀਡਰ ਆਵੇ ਕੋਈ ਵੀ ਪਾਰਟੀ ਬਾਜੀ ਦਾ ਸਾਡੀ ਕਿਸੇ ਨੇ ਬਾਣੀ ਜੇ ਫੜੀ ਅਸੀਂ ਕੋਰ ਪਾਰਟੀ ਬਾਜੀ ਨਾਲ ਜੁੜੇ ਹੋਏ ਹਾਂ ਸਾਰੇ ਕੋਈ ਨਾ ਕੋਈ ਪਾਰਟੀ ਬਾਜੀ ਨਾਲ ਮੋਤਵਾਰ ਜੁੜੇ ਹੋਏ ਨੇ ਪਰ ਕਿਸੇ ਲੀਡਰ ਨੇ ਕਿਸੇ ਨੇ ਬਾਣੀ ਜੇ ਫੜੀ ਕਾਨੂੰ ਕੋਈ ਫੋਟੋ ਖਿੱਚ ਕੇ ਪਾ ਦੇ ਖਬਰ ਦੇ ਵਿੱਚ ਜੀ ਮੈਂ ਪਿਆ ਪਿਆ ਪੁਆਏ ਜੀ ਮੈਂ ਉਹ ਪੁਆਏ ਜੀ ਕਿਸੇ ਨੇ ਨਹੀਂ ਫੜੀ ਆ ਦੋ ਬੱਚਿਆਂ ਦੀ ਡੈਥ ਹੋ ਚੁੱਕੀ ਹੈ ਇੱਥੇ ਘਰ ਚ ਬੰਦੇ ਬਿਮਾਰ ਮਿਸ਼ਨ ਸਿੰਘ ਸਾਹਿਬ ਨੂੰ ਵੀ ਪਤਾ ਇਸ ਗੱਲ ਦਾ ਅੱਡੀ ਨੂੰ ਪਤਾ 10 10 ਫੋਨ ਕਰੀਦੇ ਰੋਜ਼ ਹੀ ਉਹਨਾਂ ਨੂੰ ਜੈਤੂ ਲੈ ਕੇ ਐਕਸੀਡੈਂਟ ਨੂੰ ਲੈ ਕੇ ਕਮਿਸ਼ਨਰ ਸਾਹਿਬ ਤੱਕ ਅਗੱਡੀ ਦੇ ਵਿੱਚ ਵਿਚਾਰਾ ਲਿਆਂਦੇ ਤੇ ਗੱਡੀ ਜੀ ਖੜਿਆ ਸੀ ਹਾਂ ਨਾ ਨੂੰ ਅੰਨੀ ਸ਼ਰਮ ਨਹੀਂ ਆ ਗਈ ਉਸ ਜਾਂਦੀ ਕੰਪ ਦੇ ਵਿੱਚ ਬੰਦਾ ਜਵਾਨ ਗੱਡੀ ਆਸਟਿਜੈਂਟ ਨਾਲ ਮਰਿਆ ਹੋਵੇ ਹਾਂ ਨਾ ਨੇ ਇਹਨਾਂ ਨੂੰ ਸ਼ਰਮ ਆ ਗਈ ਆਹੀ ਜਾ ਕੇ ਵੇਖੀਏ ਹਾਲ ਮਾਸਾ ਵੀ ਵੇਖੀਏ ਉਹਦਾਂ ਦੇ ਕੋਈ ਮਰਿਆ ਹੀ ਨਹੀਂ ਇੱਥੇ ਵੇਖੀ ਮਰ ਜੀਏਗੀ ਦੇ ਇੱਥੇ ਉਹ ਮਰ ਗਿਆ ਤਾਂ ਹੀ ਵੀ ਮਰੀਏ ਨਾਲ तो भी मांग देने, जो कार अदरवाइज नहीं कर देर जरूर देखो आलाका ਇਹ ਜਿੰਨੀਆਂ ਵੀ ਤੁਸੀਂ ਸੜਕਾਂ ਦੇਖੋਗੇ ਇੱਥੇ ਦੀਆਂ ਤਾਂ ਸਾਰੇ ਇਲਾਕੇ ਦੇ ਵਿੱਚ ਜਿਹੜਾ ਇਹ ਪਾਣੀ ਭਰਿਆ ਹੋਇਆ ਹੈ ਅੱਛਾ ਤੁਹਾਡੇ ਘਰਾਂ ਦੇ ਵਿੱਚ ਪਾਣੀ ਭਰਿਆ ਹੋਇਆ ਹੈ ਪ੍ਰਸ਼ਾਸਨ ਕਹਿੰਦਾ ਹੈ ਕਿ ਬਈ ਸਾਨੂੰ ਮੌਕਾ ਦਿਓ ਅਸੀਂ ਕੰਮ ਜ਼ਰੂਰ ਕਰਾਂਗੇ 4-5 ਦਿਨ ਦਾ ਤੁਸੀਂ ਸਮਾਂ ਵੀ ਦਿੱਤਾ ਸੀ ਪ੍ਰਸ਼ਾਸਨ ਆਇਆ ਹੀ ਨਹੀਂ ਆਇਆ ਆਂਕੇ ਕੋਈ ਵੀ ਨਹੀਂ ਆਂਦਾ ਹੈਗਾ ਜੇ ਕੋਈ ਆਂਦਾ ਤਾਂ ਸੁਣਦਾ ਹੀ ਨਹੀਂ ਕਿਸੇ ਦੀ ਗੱਲ ਨੂੰ ਸਾਡੇ ਬੱਚੇ ਖੁਦ ਬਿਮਾਰ ਪਏ ਆ ਜੇ ਆਪ ਚਮੰਦ ਦੀ ਚੱਕੀ ਦੇ ਕੋਲ ਜਾ ਕੇ ਦੇਖੋ ਤੁਹਾਨੂੰ ਹਾਲ ਦਿਖਾ ਲਈਏ ਤੁਸੀਂ ਆਪੇ ਬਾਝ ਸਮਝੋਗੇ ਠੀਕ ਹੈ ਨਾ ਬਿਲਕੁਲ ਬਹੁਤ ਜ਼ਿਆਦਾ ਦੁਖੀ ਆ 6 ਮਹੀਨੇ ਦਾ ਬੱਚਾ ਪੋਤਾ ਮੇਰਾ ਉਹ ਬਿਮਾਰ ਪਿਆ ਪੋਤੀ ਮੇਰੀ ਬਿਮਾਰ ਪਈ ਆ ਕੋਈ ਕਿਸੇ ਨੂੰ ਨਹੀਂ ਪੁੱਛਦਾ ਹੈਗਾ ਹਾਂਜੀ ਬਿਲਕੁਲ ਇਹ ਪੂਰਾ ਮੱਲਾ ਜਿਹੜਾ ਹੈਗਾ ਉਹ ਇਕੱਠਾ ਹੋਇਆ ਹੈ ਜਿਸ ਜਗ੍ਹਾ ਦੇ ਉੱਤੇ ਪ੍ਰੋਪਰ ਤਰੀਕੇ ਦੇ ਨਾਲ ਪਾਣੀ ਭਰਿਆ ਹੈ ਇਹ ਤੁਸੀਂ ਤਸਵੀਰ ਜ਼ਰੂਰ ਦੇਖੋ ਹਾਂ ਜਿੱਥੇ ਪਾਣੀ ਦੇ ਨਾਲ ਪੂਰਾ ਜਿਹੜਾ ਹੈਗਾ ਉਹ ਇਹ ਇਲਾਕਾ ਭਰਿਆ ਹੋਇਆ ਜਿਸ ਦੀ ਤਸਵੀਰ ਤੁਹਾਨੂੰ ਜਿਹੜੀ ਹੈ ਉਸੇ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਲੋਕ ਕਾਫੀ ਪਰੇਸ਼ਾਨ ਨੇ ਪਰ ਨਾਤਾ ਪ੍ਰਸ਼ਾਸਨ ਕਿਸੇ ਵੀ ਤਰੀਕੇ ਦੀ ਗੱਲਬਾਤ ਸੁਣ ਰਿਹਾ ਹੈ ਤੇ ਨਾ ਹੀ ਇਸ ਜਗ੍ਹਾ ਦੇ ਉੱਤੇ ਮਿਊਨਿਸਪਲ ਕਾਰਪੋਰੇਸ਼ਨ ਜੇਕਰ ਇਹਨਾਂ ਵੱਲੋਂ ਉਹਨਾਂ ਨੂੰ ਬੁਲਾਇਆ ਜਾਂਦਾ ਹੈ ਤੇ ਉਹ ਇਸ ਜਗ੍ਹਾ ਦੇ ਉੱਤੇ ਆ ਕੇ ਕਹਿੰਦੇ ਨੇ ਕਿ ਭਾਈ ਸਾਨੂੰ ਪੈਸੇ ਦਿਓ ਫਿਰ ਅਸੀਂ ਕੰਮ ਕਰਾਂਗੇ ਨਹੀਂ ਤਾਂ ਅਸੀਂ ਕਿਸੇ ਵੀ ਤਰੀਕੇ ਦੇ ਜਿਹੜਾ ਹੈ ਉਹ ਕੰਮ ਨਹੀਂ ਕਰਾਂਗੇ ਤਾਂ ਇਹ ਤਸਵੀਰਾਂ ਤੁਹਾਨੂੰ ਗਾਂਧੀ ਕੈਂਪਿੰਗੀਆਂ ਦਿਖਾਈਆਂ ਨੇ ਕੈਮਰਾਪਰਸਨ ਪੰਕੇ ਦੇ ਨਾਲ ਰਾਜੂ ਗੁਪਤਾ ਜਲੰਧਰ